ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Bakhtaur Dhillon YouTube channel. ਆਪਾਂ ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਲੈ ਕੇ ਹਾਜ਼ਰ ਹੋਏ ਹਾਂ। ਮੇਰੇ ਨਾਲ ਹੈਗੇ ਢਿੱਲੋਂ ਸਾਹਿਬ। ਅੱਗੇ ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਖਬਰ ਹੈਗੀ ਆਪਣੀ ਇਹ ਕੰਚਨਪ੍ਰੀਤ ਨਾਲ ਜੁੜੀ ਹੋਈ ਤੇ ਢਿੱਲੋਂ ਸਾਹਿਬ ਤੋਂ ਪੁੱਛਦੇ ਹਾਂ ਸਵਾਲ ਜਵਾਬ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਕੰਚਨਪ੍ਰੀਤ ਦਾ ਮਾਮਲਾ ਤੁਹਾਨੂੰ ਪਤਾ ਹੀ ਹੈ, ਤੁਸੀਂ ਕੱਲ ਜ਼ਿਕਰ ਵੀ ਕੀਤਾ ਸੀ, ਉਹਦੇ ਰਿਮਾਂਡ ਬਾਰੇ ਗੱਲਬਾਤ ਆਪਾਂ ਕੀਤੀ ਹੈ ਕਾਫੀ ਲੰਮੀ ਚੌੜੀ, ਤੇ ਰਾਤ ਉਹਦੀ ਕੋਈ ਗੱਲਬਾਤ ਕੀ ਹੋਈ ਹੈ, ਕੀ ਨਹੀਂ ਹੋਈ, ਉਹ ਸਾਡੇ ਦਰਸ਼ਕਾਂ ਦੇ ਰੂਬਰੂ ਹੋ।
ਪ੍ਰਵਿੰਦਰ, ਕੱਲ ਜਦੋਂ ਸ਼ਾਮੀ ਆਪਾਂ ਗੱਲ ਕਰ ਰਹੇ ਸੀ ਆਪਾਂ ਉਹ ਸਾਡੀ ਗੱਲਬਾਤ ਦਾ ਬੇਸ ਸੀ, ਜਿਹੜਾ ਆਧਾਰ ਸੀ, ਉਹ ਸੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਜਿਹੜੀ ਜੱਜਮੈਂਟ ਹੈ ਸੀ।
ਜੀ, ਜੱਜਮੈਂਟ।
ਉਸ ਜੱਜਮੈਂਟ ਨੂੰ ਮੈਂ ਆਧਾਰ ਬਣਾਇਆ ਸੀ, ਕਿਉਂਕਿ ਉਸ ਜੱਜਮੈਂਟ ਦੇ ਵਿੱਚ ਕੀ ਕਿਹਾ ਗਿਆ ਸੀ?
ਜੀ,
ਉਹਦੇ 'ਚ ਇਹ ਗੱਲ ਕਹੀ ਗਈ ਸੀ ਕਿ ਕੰਚਨਪ੍ਰੀਤ ਕੌਰ ਨੂੰ ਪੁਲਿਸ ਦੀ ਕਸਟਡੀ ਚੋਂ ਮੈਜਿਸਟ੍ਰੇਟ ਦੀ ਕਸਟਡੀ ਵਿੱਚ ਲੈ ਲਿਆ ਜਾਵੇ, ਓਨੀ ਦੇਰ ਤੱਕ ਇਹਦੇ ਰਿਮਾਂਡ ਬਾਰੇ ਕੋਈ ਫੈਸਲਾ ਨਾ ਹੋਵੇ ਜਿੰਨੀ ਦੇਰ ਤੱਕ ਉਹਨਾਂ ਦੇ ਵਕੀਲ ਇੱਥੇ ਨਹੀਂ ਆਉਂਦੇ ਤਰਨ ਤਾਰਨ ਆ ਕੇ ਉਹਨਾਂ ਦੇ ਵਕੀਲ ਜਿਹੜੇ ਹੈਗੇ ਉਹ ਆਪਣਾ ਪੱਖ ਨਹੀਂ ਰੱਖਦੇ ਸਰਕਾਰੀ ਵਕੀਲਾਂ ਦੇ ਉਲਟ, ਫਿਰ ਜਿਹੜਾ ਫੈਸਲਾ ਹੋਊਗਾ ਉਹ ਫੈਸਲਾ ਜਿਹੜਾ ਹੈਗਾ ਮੇਨ ਉਹ ਹੋਊਗਾ।
ਕਸਟਡੀ ਚ ਲੈ ਲੈ, ਨਹੀਂ ਆਉਂਦੇ। ਨਹੀਂ ਰੱਖਦੇ। ਓਹੋ,
ਤਾਂ ਮੈਂ ਅੰਦਾਜ਼ਾ ਔਨ the record ਹੀ ਕਹਿਤਾ ਸੀ ਤੁਹਾਡੇ ਸਾਹਮਣੇ ਕਿ ਇਹਦੇ ਚ ਰਿਮਾਂਡ ਤਾਂ ਮਿਲਣਾ ਨਹੀਂ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਜਦੋਂ ਇਹ ਕਹਿਤਾ ਸੀ ਕਿ ਕੰਚਨਪ੍ਰੀਤ ਕੌਰ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਕਸਟਡੀ 'ਚ ਚਾਹੀਦੀ ਹੈ, ਜੁਡੀਸ਼ੀਅਲ ਰਿਮਾਂਡ ਨਹੀਂ ਕਿਹਾ ਸੀ, ਜੁਡੀਸ਼ੀਅਲ ਮੈਜਿਸਟ੍ਰੇਟ ਦੀ ਕਸਟਡੀ 'ਚ ਚਾਹੀਦੀ ਹੈ, ਪੁਲਿਸ ਦੀ ਕਸਟਡੀ 'ਚੋਂ ਬਾਹਰ ਕੱਢੋ।
ਕਹਿਤਾ ਸੀ ਬਿਲਕੁਲ ਬਿਲਕੁਲ ਜੀ, ਮਿਲਣਾ ਨਹੀਂ ਜੀ, ਹਾਂ, ਕਸਟਡੀ ਕਸਟਡੀ ਚ ਬਾਹਰ ਕੱਢੋ,
ਉਹਦਾ ਮਤਲਬ ਇਹ ਸੀਗਾ ਕਿ ਰਿਮਾਂਡ ਦੇ ਉੱਤੇ ਹੀ ਉਹਨਾਂ ਨੇ ਸਵਾਲੀਆ ਚਿੰਨ੍ਹ ਲਾਤਾ ਸੀ ਕਿ ਰਿਮਾਂਡ ਮਿਲਣਾ ਕਿ ਨਹੀਂ ਮਿਲਣਾ।
ਚਿੰਨ੍ਹ ਮਿਲਣਾ ਕਿ ਨਹੀਂ ਮਿਲਣਾ ਜੀ
ਹੁਣ ਰਿਮਾਂਡ ਦੋ ਹੁੰਦੇ, ਇੱਕ ਹੁੰਦਾ ਪੁਲਿਸ ਰਿਮਾਂਡ ਤੇ ਦੂਜਾ ਹੁੰਦਾ ਜੁਡੀਸ਼ੀਅਲ ਰਿਮਾਂਡ।
ਜੀ।
ਪੁਲਿਸ ਰਿਮਾਂਡ ਬਾਰੇ ਤਾਂ ਬਹੁਤੇ ਲੋਕਾਂ ਨੂੰ ਇਹ ਸਮਝ ਆਈ ਸੀ ਕਿ ਸ਼ਾਇਦ ਪੁਲਿਸ ਰਿਮਾਂਡ ਵਾਲੀ ਗੱਲ ਹੈ, ਪਰ ਮੈਂ ਆਪਣੀ ਗੱਲ ਦੇ ਵਿੱਚ ਪੁਲਿਸ ਰਿਮਾਂਡ ਨਹੀਂ ਕਿਹਾ ਸੀ, ਮੈਂ ਰਿਮਾਂਡ ਕਿਹਾ ਸੀ ਕਿ ਰਿਮਾਂਡ ਨਾ ਹੋਵੇ।
ਬਿਲਕੁਲ ਜੀ। ਹਾਂਜੀ, ਰਿਮਾਂਡ ਗਿਆ ਸੀ
ਰਿਮਾਂਡ ਤੋਂ ਅਗਲੀ ਜਿਹੜੀ ਗੱਲ ਹੈ, ਜੇ ਰਿਮਾਂਡ ਨਾ ਮਿਲੂ ਤਾਂ ਫਿਰ ਦੋ ਗੱਲਾਂ ਹੀ ਹੋਣਗੀਆਂ।
ਦੋ ਨੂੰ,
ਉਹੀ ਦੋ ਗੱਲਾਂ ਦੇ ਵਿੱਚੋਂ ਕੀ ਹੈ ਵੀ ਜਾਂ ਤਾਂ ਉਹਨੂੰ ਬਿਲਕੁਲ ਘਰੇ ਤੋਰਿਆ ਜਾਊਗਾ ਤੇ ਜਾਂ ਫਿਰ ਉਹਨੂੰ ਕਿਹਾ ਜਾਊਗਾ ਵੀ ਭਾਈ ਠੀਕ ਹੈ, ਤੂੰ ਟ੍ਰਾਇਲ ਫੇਸ ਕਰ ਲਈ, ਤੈਨੂੰ ਅਸੀਂ ਵਕਤੀ ਤੌਰ ਤੇ ਰਿਹਾ ਕਰ ਦਿੰਦੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹੁਣ ਟ੍ਰਾਇਲ ਫੇਸ ਕਰੋ ਜਾਂ ਨਾ ਕਰੋ ਇਹਦੇ ਬਾਰੇ ਅਜੇ ਤੱਕ ਕਿਉਂਕਿ ਜੱਜਮੈਂਟ ਆਪਣੇ ਸਾਹਮਣੇ ਨਹੀਂ ਆਈ, ਲੇਕਿਨ ਮਾਣਯੋਗ ਅਦਾਲਤ ਨੇ ਕੀਤਾ ਕੀ, ਉਹਨਾਂ ਨੇ ਉਹਨੂੰ ਡਿਸਚਾਰਜ ਕਰਤਾ।
ਨਹੀਂ ਹੈ। ਠੀਕ ਹੈ ਜੀ।
ਉਹਨਾਂ ਨੇ ਕਹਿਤਾ ਕਿ ਇਸ ਜਿਹੜੀ ਇਹਦੀ ਗ੍ਰਿਫਤਾਰੀ ਇਹ ਨਜਾਇਜ਼ ਹੈ, ਇਹ ਕਾਨੂੰਨ ਦੇ ਮੁਤਾਬਕ ਨਹੀਂ, ਇਹ ਸੰਵਿਧਾਨ ਦੇ ਮੁਤਾਬਕ ਨਹੀਂ।
ਜੀ,
ਜੇ ਕੰਚਨਪ੍ਰੀਤ ਕੌਰ ਦੇ ਵਕੀਲਾਂ ਦੇ ਉੱਤੇ ਇਤਵਾਰ ਕੀਤਾ ਜਾਵੇ, ਉਹਨਾਂ ਦੀ ਗੱਲ ਸੱਚੀ ਹੈ, ਤਾਂ ਫਿਰ ਮੈਂ ਜਿਹੜੇ ਜੱਜ ਸਾਹਿਬ ਉਹਨਾਂ ਨੇ ਇੱਕ ਅਗਲੀ ਗੱਲ ਵੀ ਕਹਿਤੀ ਸੀ।
ਜੀ।
ਉਹਨਾਂ ਨੇ ਕਹਿਤੀ ਸੀ ਕਿ ਮੈਂ ਹੋਰ ਬਹੁਤਾ ਜ਼ਿਆਦਾ ਕਹਿਣਾ ਨਹੀਂ ਚਾਹੁੰਦਾ ਕੁਛ, ਬਹੁਤ ਕੁਛ ਹੈ ਕਹਿਣ ਵਾਸਤੇ।
ਜੀ, ਬਹੁਤ ਕੁਛ
ਉਹਦਾ ਮਤਲਬ ਹੈ ਕਿ ਤੁਸੀਂ ਇਹ ਕਾਨੂੰਨ ਦੀ ਅਵਗਿਆ ਕੀਤੀ ਹੈ।
ਅਬ ਗਿਆ ਜੀ।
ਪਰ ਉਹ ਇਸ਼ਾਰਾ ਕਰ ਗਏ, ਉਹਨਾਂ ਨੇ ਕਹਿਤਾ ਕਿ ਅਗਾਂਹ ਨੂੰ ਪੁਲਿਸ ਕਿਸੇ ਨਾਲ ਇਸ ਤਰ੍ਹਾਂ ਦੀ ਜ਼ਿਆਦਤੀ ਨਾ ਕਰੇ।
ਨਾ ਕਰੇ।
ਇਹ ਪੁਲਿਸ ਨੂੰ ਇੱਕ ਕਿਸਮ ਦੀ ਉਹਨਾਂ ਨੇ ਚੇਤਾਵਨੀ ਦਿੱਤੀ, ਵਾਰਨਿੰਗ ਦਿੱਤੀ।
ਵਾਰਨਿੰਗ ਦਿੱਤੀ।
ਕੱਲ੍ਹ ਨੂੰ ਅਗਰ ਪੁਲਿਸ ਅਜਿਹਾ ਕਰਦੀ ਹੈ ਤਾਂ ਉਹ ਉਲੰਘਣਾ ਹੋਊਗੀ ਅਦਾਲਤੀ ਹੁਕਮ ਦੇ ਵਿੱਚ, ਕਨਸਟੀਟਿਊਸ਼ਨ ਦੀ, ਤੇ ਪੁਲਿਸ ਦੇ ਖਿਲਾਫ ਕੰਟੈਂਪਟ ਆਫ ਕੋਰਟ ਦੀ ਕਾਰਵਾਈ ਵੀ ਸ਼ੁਰੂ ਹੋ ਸਕਦੀ ਹੈ।
ਜੀ।
ਇਹ ਜਿਹੜੀ ਸੁਣਵਾਈ ਹੈ, ਸ਼ਾਮ 8 ਵਜੇ ਤੱਕ ਦਾ ਟਾਈਮ ਦਿੱਤਾ ਸੀ।
ਜੀ।
ਮਾਣਯੋਗ ਅਦਾਲਤ ਨੇ ਪੁੱਛਿਆ ਹੋਣਾ ਵਕੀਲ ਸਾਹਿਬਾਨਾਂ ਨੂੰ, ਸੋਬਤੀ ਸਾਹਿਬ ਔਰ ਅਰਸ਼ਦੀਪ ਸਿੰਘ ਕਲੇਰ ਹੋਰਾਂ ਨੂੰ, ਕਿ ਤੁਸੀਂ ਕਿੰਨੇ ਵਜੇ ਤੱਕ ਪਹੁੰਚ ਸਕਦੇ ਹੋ?
ਪਹੁੰਚ ਸਕਦੇ।
ਉਹਨਾਂ ਨੇ ਚੰਡੀਗੜ੍ਹ ਤੋਂ ਲੈ ਕੇ ਤਰਨਤਾਰਨ ਦਾ ਰਸਤਾ ਮਾਪਿਆ ਹੋਣਾ।
ਜੀ।
ਪਤਾ ਹੀ ਅੱਜ ਕੱਲ੍ਹ ਤਾਂ ਗੂਗਲ ਦੇ ਉੱਤੇ ਪਿਆ ਕਿੰਨੇ ਕਿਲੋਮੀਟਰ ਹੈ।
ਜੀ।
ਇਹ ਵੀ ਪਤਾ ਲੱਗ ਜਾਂਦਾ ਕਿ ਰਾਹ ਦੇ ਵਿੱਚ ਅੜਿੱਕੇ ਕਿੰਨੇ ਕੁ ਆਉਂਦੇ ਹੈ, ਭੀੜ ਭੜੱਕਾ ਕਿੰਨਾ ਕੁ, ਅੰਦਾਜ਼ਾ ਲਾ ਲੈਂਦੀ ਹੈ ਕੋਰਟ ਕਿ 8 ਵਜੇ ਤੱਕ ਤਾਂ ਪਹੁੰਚ ਹੀ ਜਾਓਗੇ ਨਾ।
ਕਿੰਨੇ ਕੁ ਆਉਂਦੇ ਆ, ਬਿਲਕੁਲ। ਜੀ।
ਔਰ 8 ਵਜੇ ਤੁਸੀਂ ਜਾ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿਓ।
ਜੀ।
8 ਵਜੇ ਤੋਂ ਪਹਿਲਾਂ ਅਜੇ ਵਕੀਲ ਸਾਹਿਬਾਨ ਪਹੁੰਚੇ ਨਹੀਂ ਸੀ, ਅਦਾਲਤ ਖੁੱਲ੍ਹੀ ਨਹੀਂ ਸੀ, ਅਦਾਲਤ ਦੀ ਕਾਰਵਾਈ ਚਾਲੂ ਹੋਣੀ ਸੀ।
ਜੀ। ਜੀ।
ਤੇ ਉਸੇ ਵੇਲੇ ਕੋਰਟ ਕੰਪਲੈਕਸ ਦੇ ਵਿੱਚ ਪੁਲਿਸ ਦੀਆਂ ਗੱਡੀਆਂ ਰੁਕਦੀਆਂ।
ਠੀਕ ਹੈ ਜੀ।
ਉਹ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਰੁਕਦੀਆਂ ਤੇ ਪੁਲਿਸ ਦੀਆਂ ਗੱਡੀਆਂ ਦੇ ਵਿੱਚੋਂ ਇੱਕ ਬੀਬੀ ਨਿਕਲਦੀ ਹੈ, ਨਾਲ ਉਹਦੇ ਪੁਲਿਸ ਮੁਲਾਜ਼ਮ ਹੁੰਦੇ ਹੈ, ਮੇਲ ਵੀ ਤੇ ਫੀਮੇਲ ਵੀ। ਤੇ ਉਹਨੂੰ ਬੀਬੀ ਨੂੰ ਲਪੇਟਿਆ ਹੋਇਆ, ਐ ਪੂਰੀ ਤਰ੍ਹਾਂ ਕੱਪੜੇ ਨਾਲ ਲਪੇਟਿਆ ਹੋਇਆ, ਜਿਵੇਂ ਇਉਂ ਲੱਗਦਾ ਸੀ ਜਿਵੇਂ ਕਿਸੇ ਨੂੰ ਬਹੁਤ ਸਾਰਾ ਕੁੱਟਿਆ ਹੋਵੇ।
ਲਪੇਟਿਆ ਹੋਇਆ, ਕੁੱਟਿਆ ਹੋਵੇ।
ਤੇ ਉਹਨੂੰ ਲੈ ਕੇ ਆਂਦਾ ਤੇ ਉਹਨੂੰ ਲਬਾ ਦਬ ਉਹਨੂੰ ਭਜਾ ਕੇ ਲੈ ਜਾਓ।
ਹਾਂਜੀ।
ਹੌਲੀ ਹੌਲੀ ਜਾ ਕੇ ਜਦੋਂ ਉਹਨੂੰ ਲੈ ਕੇ ਜਾਂਦੇ ਆ, ਭਜਾ ਕੇ ਲੈ ਜਾਂਦੇ, ਕਿ ਇੱਕ ਲੇਡੀ ਕਨਸਟੇਬਲ ਡਿੱਗ ਵੀ ਪਈ।
ਡਿੱਗ ਪਈ ਪਈ।
ਪਰ ਉੱਥੇ ਨਾਲ ਦੀ ਨਾਲ ਹੀ, ਕਿਉਂਕਿ ਸਾਰੇ ਮੀਡੀਆ ਵਾਲੇ ਖੜੇ ਸੀ, ਮੀਡੀਆ ਵਾਲਿਆਂ ਨੇ ਵੀ ਆਪਣੇ ਕੈਮਰੇ ਫੋਕਸ ਕਰ ਲਏ। ਉਸੇ ਸਮੇਂ ਦੌਰਾਨ ਕੰਚਨਪ੍ਰੀਤ ਕੌਰ ਦੀ ਮਾਤਾ ਤੇ ਉਹਦੀ ਜਿਹੜੀ ਹੈ ਗ੍ਰੈਂਡਮਦਰ, ਉਹਦੀ ਸੱਸ, ਉਹ ਵੀ ਮੌਕੇ ਤੇ ਸੀ।
ਜੀ। ਜੀ। ਠੀਕ ਹੈ ਜੀ।
ਪਹਿਲਾਂ ਉਹਨਾਂ ਨੂੰ ਰੋਕਿਆ ਗਿਆ, ਫਿਰ ਉਹਨਾਂ ਨੂੰ ਅੰਦਰ ਜਾਣ ਦਿੱਤਾ ਗਿਆ। ਜਦੋਂ ਵਕੀਲ ਸਾਹਿਬਾਨ ਪਹੁੰਚੇ ਅੱਗੇ, ਵਕੀਲ ਸਾਹਿਬਾਨ ਜਦੋਂ ਕੋਰਟ ਦੇ ਗੇਟ ਤੇ ਪਹੁੰਚੇ ਤੇ ਉਦੋਂ ਹੀ ਪਤਾ ਲੱਗਿਆ ਜਿਹੜੀ ਉਹ ਬੀਬੀ ਸੀ ਜਿਹਨੂੰ ਖੇਸ ਦੇ ਵਿੱਚ ਵਲੇਟ ਕੇ ਲਿਆਂਦਾ ਸੀ, ਉਹਨੇ ਨਾਲ ਦੀ ਨਾਲ ਹੀ ਆਪਣੇ ਆਪ ਨੂੰ ਬੇਨਕਾਬ ਕਰਤਾ।
ਜੀ। ਜੀ। ਬਿਲਕੁਲ ਜੀ।
ਉਹ ਨਕਾਬ ਲਾਹਤਾ, ਉੱਥੋਂ ਦੱਸਤਾ ਉਹਨੇ ਮੈਂ ਕੌਣ ਹੈ।
ਹਾਂਜੀ।
ਉਹ ਕੋਈ ਲੇਡੀ ਕਨਸਟੇਬਲ ਹੋਣੀ ਹੈ।
ਠੀਕ ਹੈ ਜੀ।
ਜਿਹਦਾ ਜਿਹੜੀ ਚਿਹਨ ਚੱਕਰ, ਤੋਰਾ ਫੇਰਾ, ਬੋਲਣ ਚੱਲਣ, ਕੱਦ ਕਾਠ, ਉਹ ਇਉਂ ਲੱਗਦਾ ਸੀ ਜਿਵੇਂ ਕੰਚਨਪ੍ਰੀਤ ਹੋਵੇ।
ਕੰਚਨਪ੍ਰੀਤ ਹੋਵੇ।
ਉਹਨਾਂ ਨੇ ਜਦੋਂ ਉਹ ਕਾਰਵਾਈ ਕੀਤੀ, ਮੇਰੇ ਖਿਆਲ ਮੁਤਾਬਕ ਇਹ ਇੱਕ ਬਹੁਤ ਵੱਡੀ ਧੋਖੇਬਾਜ਼ੀ ਵਾਲੀ ਗੱਲ ਹੈ, ਖੇਡ ਹੈ।
ਖੇਡ ਹੈ।
ਮਤਲਬ ਪੁਲਿਸ ਖੇਡਾਂ ਖੇਡਣ ਲੱਗੀ ਹੋਈ ਸੀ। ਹੁਣ ਅਗਲੀ ਗੱਲ ਇਹ ਕਿ ਅਦਾਲਤ ਨੇ ਫਿਰ ਰਾਤ ਨੂੰ 8 ਵਜੇ ਤੋਂ ਲੈ ਕੇ ਸਵੇਰੇ 2 ਵਜੇ ਤੱਕ ਪ੍ਰੋਸੀਡਿੰਗ ਚੱਲਦੀ ਰਹੀ ਹੈ।
ਅੱਛਾ ਜੀ।
ਇਹ ਬਹਿਸ ਹੁੰਦੀ ਰਹੀ ਹੈ।
ਠੀਕ ਹੈ ਜੀ।
ਸਰਕਾਰ ਦੇ ਵਕੀਲਾਂ ਨੇ ਵੀ ਆਪਣਾ ਪੱਖ ਰੱਖਿਆ ਉਹਨੇ।
ਠੀਕ ਹੈ ਜੀ।
ਇਧਰ ਕੰਚਨਪ੍ਰੀਤ ਕੌਰ ਦੇ ਵਕੀਲਾਂ ਨੇ ਵੀ ਆਪਣਾ ਪੱਖ ਰੱਖਿਆ। ਕੰਚਨਪ੍ਰੀਤ ਦੇ ਦੋ ਵਕੀਲ ਤਾਂ ਲੋਕਲ ਸੀ।
ਲੋਕਲ ਸੀਗੇ।
ਇੱਕ ਮਿਸਟਰ ਢਿੱਲੋਂ ਹੈ, ਇੱਕ ਕੋਈ ਉਹਨਾਂ ਦਾ ਨਾਂ ਨਹੀਂ ਮੇਰੇ ਦਿਮਾਗ 'ਚ ਆ ਰਿਹਾ, ਉਹ ਸੀਗੇ।
ਠੀਕ ਹੈ ਜੀ।
ਇਧਰਲੇ ਪਾਸੇ ਮਿਸਟਰ ਸੋਬਤੀ ਤੇ ਅਰਸ਼ਦੀਪ ਕਲੇਰ, ਜਿਹੜੇ ਚੰਡੀਗੜ੍ਹ ਤੋਂ ਗਏ ਸੀ, ਚਾਰ ਵਕੀਲ ਸੀ।
ਕਲੇਰ ਸਾਹਿਬ। ਠੀਕ ਹੈ ਜੀ।
ਚਾਰ ਵਕੀਲ ਬਹਿਸ ਕਰਨ ਵਾਲੇ ਸੀ, ਦੂਜੇ ਅਸਿਸਟ ਕਰਦੇ ਹੋਣਗੇ। ਆਮ ਤੌਰ ਤੇ ਗੱਲ ਤਾਂ ਇੱਕੋ ਹੀ ਕਰਦਾ ਹੁੰਦਾ ਹੈ।
ਕੋਈ ਗੱਲ ਨਹੀਂ।
ਸਰਕਾਰ ਵਾਲੇ ਪਾਸਿਓਂ ਪਤਾ ਨਹੀਂ ਕਿੱਡੇ ਕੁ ਵੱਡੇ ਵੱਡੇ ਟੋਪ ਟਰੰਕ ਲਿਆਂਦੇ ਹੋਣਗੇ ਵੀ ਅੱਜ ਆਪਾਂ ਇਸ ਮਾਮਲੇ 'ਚ ਨਾ ਲੈਣਾ।
ਬਿਲਕੁਲ ਜੀ, ਬਿਲਕੁਲ।
ਪਰ ਤੁਸੀਂ ਇੱਕ ਇਹ ਦੇਖੋ ਕਿ ਜਿਸ ਢੰਗ ਦੇ ਨਾਲ ਪੁਲਿਸ ਆਪਣੀ ਗੱਲ ਪੇਸ਼ ਕਰ ਰਹੀ ਸੀ, ਉਹ ਡੀਐਸਪੀ ਸੁਖਬੀਰ ਸਿੰਘ, ਜਿਹਨੂੰ ਇਲੈਕਸ਼ਨ ਕਮਿਸ਼ਨ ਨੇ ਬਦਲਿਆ ਸੀ ਤੇ ਉੱਥੇ ਹੀ ਉਹ ਫਿਰ ਆ ਗਿਆ।
ਜੀ। ਦੁਬਾਰੇ ਫੇਰ
ਉਹ ਆ ਕੇ ਕਹਿੰਦਾ ਜੀ ਦੇਖੋ, ਅਸੀਂ ਤਾਂ ਜਿਹੜਾ ਗੈਂਗਸਟਰਾਂ ਦਾ ਕਲਿੱਕ ਹੈ, ਜਿਹੜੀ ਜਕੜ ਹੈ ਇਹਨਾਂ ਦੀ ਉਹ ਤੋੜਨੀ, ਉਹਦੇ 'ਚ ਇਹਨੂੰ ਗ੍ਰਿਫਤਾਰ ਕੀਤਾ ਹੈ।
ਤੋੜਨੀ।
ਤੇ ਅਦਾਲਤ ਕਹਿੰਦੀ ਹੈ ਕਿ ਇਹ ਤਾਂ ਤੁਹਾਡੀ ਗ੍ਰਿਫਤਾਰੀ ਗਲਤ ਹੈ, ਇਹ ਤਾਂ ਕੇਸ ਬਣਦਾ ਹੀ ਨਹੀਂ।
ਗਲਤ ਹੈ, ਬਣਦਾ ਹੀ ਨਹੀਂ।
ਔਰ ਉਹੀ ਗੱਲ ਜਿਹੜੀ ਆਪਾਂ ਕੱਲ ਕਹਿੰਦੇ ਸੀ ਕਿ ਬੰਦੇ ਦੋ ਗਏ, ਇੱਕ ਬੰਦੇ ਨੇ ਆਪਣਾ ਫੋਨ ਕੱਢਿਆ, ਉਹ ਬੀਬੀ ਕਹਿੰਦੀ ਹੈ ਜਿਹੜੀ ਮੁਦਈ ਹੈ, ਮੇਰੇ ਕੰਨ ਨਾਲ ਲਾਇਆ, ਮੈਨੂੰ ਅੱਗੋਂ ਇਹ ਹੁਕਮ ਮਿਲਦਾ ਹੈ ਕਿ ਅਕਾਲੀ ਦਲ ਨੂੰ ਵੋਟਾਂ ਨਹੀਂ ਪਾਉਣੀਆਂ, ਜੇ ਵੋਟਾਂ ਪਾਈਆਂ ਤਾਂ ਫਿਰ ਥੋੜਾ ਹਸ਼ਰ ਭੈੜਾ ਹੋਊਗਾ।
ਬੰਦੇ ਤੋਂ ਜੀ, ਭੈੜਾ ਹੋਊਗਾ।
ਤੇ ਦੂਜਾ ਮੋਟਰਸਾਈਕਲ ਤੇ ਬੈਠਾ ਰਿਹਾ, ਉੱਥੇ ਕੋਈ ਲੇਡੀ ਤਾਂ ਹੈ ਹੀ ਨਹੀਂ, ਮੌਕੇ ਤੇ ਹੈ ਹੀ ਨਹੀਂ।
ਹੈ ਹੀ ਨਹੀਂ ਉਹਦੇ ਨਾਲ ਬਿਲਕੁਲ ਜੀ।
ਉਹ ਲੇਡੀ ਨੂੰ ਕਿਵੇਂ ਤੁਸੀਂ ਕਰ ਲਿਆ ਗ੍ਰਿਫਤਾਰ? ਇਹਦਾ ਮਤਲਬ ਇਹ ਹੈ ਕਿ ਇਹ ਗ੍ਰਿਫਤਾਰੀ ਜਿਹੜੀ ਹੈਗੀ ਹੈ ਸਿਖਰਲੇ ਪੱਧਰ ਤੋਂ ਹੋਈ ਹੈ।
ਹੋਈ ਹੈ।
ਆਪਾਂ ਕੱਲ ਵੀ ਗੱਲ ਕੀਤੀ ਸੀ ਕਿ ਆਮ ਆਦਮੀ ਪਾਰਟੀ ਬਿਲਕੁਲ ਅਣਜਾਣ ਵਾਲੀ ਗੱਲ ਕਰਦੀ ਹੈ, ਜਾਂ ਉਹਨਾਂ ਨੂੰ ਇਹ ਹੋ ਗਿਆ ਕਿ ਕੋਈ ਕਾਨੂੰਨ ਹੀ ਹੈ ਨਹੀਂ।
ਕਾਨੂੰਨ ਹੀ ਹੈ ਨਹੀਂ, ਬਿਲਕੁਲ।
ਅਸੀਂ ਮਤਲਬ ਆਮ ਤੌਰ ਦੇ ਉੱਤੇ ਭਗਵੰਤ ਮਾਨ ਹੋਰੀ ਗੱਲ ਕਰਦੇ ਹੁੰਦੇ ਸੀ ਕਿ ਜਿਹੜੇ ਹੈਗੇ ਲੋਕਤੰਤਰ ਦੇ ਵਿੱਚ ਰਾਜੇ ਜਿਹੜੇ ਆ ਉਹ ਨਿਕਲਦੇ ਆ EVM ਚੋਂ ਨਿਕਲਦੇ ਆ, ਸੰਦੂਕੜੀਆਂ ਚੋਂ ਨਿਕਲਦੇ ਆ।
ਬਿਲਕੁਲ ਜੀ।
ਇਹ ਮੇਰਾ ਖਿਆਲ ਹੈ ਇਹਨਾਂ ਨੂੰ ਇਹ ਭੁਲੇਖਾ ਪੈ ਗਿਆ ਵੀ ਸਰਕਾਰ ਕਾਹਦੀ ਬਣ ਗਈ, ਅਸੀਂ ਤਾਂ ਸਾਰੀ ਉਮਰ ਲੈਣੇ ਨਹੀਂ।
ਲੈਣੇ ਨਹੀਂ।
ਇੱਥੇ ਇਹ ਨਹੀਂ ਪਤਾ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ 5 ਵਾਰਾਂ ਦਾ ਮੁੱਖ ਮੰਤਰੀ ਸੀ, ਉਹ ਆਪਣੇ ਲੰਬੀ ਹਲਕੇ ਤੋਂ ਹਾਰ ਗਿਆ ਸੀ।
ਬਿਲਕੁਲ, ਹਾਰ ਗਿਆ ਸੀ।
ਹਾਲਾਂਕਿ ਲੰਬੀ ਹਲਕੇ ਦੇ ਵਿੱਚ ਜੋ ਕੰਮ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਕੋਈ ਕਰ ਹੀ ਨਹੀਂ ਸਕਦਾ।
ਕਰ ਹੀ ਨਹੀਂ ਸਕਦਾ।
ਕੈਪਟਨ ਅਮਰਿੰਦਰ ਸਿੰਘ ਜਿਹੜਾ ਰਾਜ ਘਰਾਣੇ ਦੇ ਵਿੱਚ ਜੰਮਿਆ ਸੀ, ਅਗਲਿਆਂ ਨੇ ਉਹਨੂੰ ਹਰਾਤਾ।
ਬਿਲਕੁਲ ਜੀ, ਉਹਨੂੰ ਹਰਾਤਾ ਜੀ।
ਚਰਨਜੀਤ ਸਿੰਘ ਚੰਨੀ ਜਿਹੜਾ ਸਿਟਿੰਗ ਮੁੱਖ ਮੰਤਰੀ ਸੀ, 2 ਸੀਟਾਂ ਤੇ ਖੜਾ ਹੋਇਆ ਸੀ, ਉਹ ਹਰਾਤਾ।
ਹਰਾਤਾ ਜੀ।
ਇਹ ਮਤਲਬ ਲੋਕਤੰਤਰ ਦੇ ਵਿੱਚ ਲੋਕਾਂ ਦੇ ਫਤਵੇ ਨੂੰ ਯਾਦ ਰੱਖਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਇਹਦੇ ਉਹਨਾਂ ਨੇ ਜਿਹੜੀ ਉਹ ਕਾਰਵਾਈ ਕੀਤੀ ਹੈ ਉਹਨੂੰ ਕੱਲ ਅਦਾਲਤ ਨੇ ਬਿਲਕੁਲ ਜਿਹੜਾ ਹੈਗਾ ਪੂਰੀ ਤਰ੍ਹਾਂ ਰੱਦ ਕਰਤਾ।
ਬਿਲਕੁਲ ਜੀ।
ਔਰ ਰੱਦ ਕਰਨ ਤੋਂ ਬਾਅਦ ਤੁਸੀਂ ਦੇਖੋ ਕਿ ਕੰਚਨਪ੍ਰੀਤ ਕੌਰ ਇੱਕ ਹੀਰੋ ਦੀ ਤਰ੍ਹਾਂ ਉਹ ਬਾਹਰ ਆਉਂਦੀ ਹੈ, ਕਸਟਡੀ ਚੋਂ ਬਾਹਰ ਆਉਂਦੀ ਹੈ ਔਰ ਸਿੱਧੀ ਉਹ ਦਰਬਾਰ ਸਾਹਿਬ ਜਾਂਦੀ ਹੈ। ਦਰਬਾਰ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਨੂੰ ਮੱਥਾ ਟੇਕਦੀ ਹੈ।
ਬਿਲਕੁਲ ਜੀ।
ਔਰ ਮੱਥਾ ਟੇਕਣ ਤੋਂ ਬਾਅਦ ਫਿਰ ਉਹ ਅਗਲੀ ਜਿਹੜੀ ਹੈਗੀ ਹੈ ਕਾਰਵਾਈ ਪੈਂਦੀ। ਹੁਣ ਇਹਦੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਕੰਚਨਪ੍ਰੀਤ ਕੌਰ ਨੂੰ ਨਾ ਸਿਰਫ ਮੱਲੋ ਮੱਲੀ ਲੀਡਰ ਬਣਾਤਾ, ਸਗੋਂ ਕੰਚਨਪ੍ਰੀਤ ਕੌਰ ਮੇਰਾ ਖਿਆਲ ਹੈ ਅਕਾਲੀ ਦਲ ਦੀ ਪਹਿਲੀ ਕੈਂਡੀਡੇਟ ਹੈ ਜਿਹਦਾ ਐਲਾਨ ਵੀ ਹੋ ਗਿਆ।
ਬਿਲਕੁਲ ਜੀ, ਬਿਲਕੁਲ। ਐਲਾਨ ਵੀ ਹੋ ਗਿਆ, ਬਿਲਕੁਲ।
ਉਹਦਾ ਐਲਾਨ ਕਾਹਦਾ ਹੋਇਆ? ਉਹਦਾ ਐਲਾਨ ਵਿਰਸਾ ਸਿੰਘ ਬਲਟੋਹੇ ਨੇ ਕੀਤਾ।
ਬਿਲਕੁਲ ਜੀ।
ਵਿਰਸਾ ਸਿੰਘ ਬਲਟੋਹਾ ਕਹਿੰਦਾ ਕਿ ਅਕਾਲੀ ਦਲ ਦਾ ਵੈਸੇ ਤਾਂ ਮੈਂ ਮੈਂਬਰ ਨਹੀਂ, ਪਰ ਮੈਂ ਹਾਈ ਕਮਾਂਡ ਦੀ ਟੱਚ 'ਚ ਹਾਂ।
ਬਿਲਕੁਲ ਜੀ, ਬਿਲਕੁਲ ਜੀ।
ਤੇ ਮੈਨੂੰ ਜਿਹੜਾ ਉੱਪਰੋਂ ਹੁਕਮ ਮਿਲਿਆ ਤੇ ਉਸ ਹੁਕਮ ਦੇ ਮੁਤਾਬਕ ਅਸੀਂ ਜ਼ਿਲ੍ਹਾ ਪ੍ਰੀਸ਼ਦ ਤਰਨਤਾਰਨ ਦੇ ਲਈ ਜਿਹੜਾ ਜ਼ੋਨ ਕਸੇਲ ਹੈ ਕਸੇਲ ਜ਼ੋਨ ਤੋਂ ਅਸੀਂ ਕੰਚਨਪ੍ਰੀਤ ਕੌਰ ਨੂੰ ਆਪਣੀ ਕੈਂਡੀਡੇਟ ਬਣਾਉਣੀ ਜ਼ਿਲ੍ਹਾ ਪ੍ਰੀਸ਼ਦ ਦੀ।
ਜੀ, ਨਾਮਜ਼ਦ ਕਰਤਾ ਜੀ।
ਨਾਮਜ਼ਦ ਕਰਤਾ, ਐਲਾਨ ਕਰਤਾ ਉਹਦਾ।
ਐਲਾਨ ਕਰਤਾ।
ਤੇ ਜਦੋਂ ਕੰਚਨਪ੍ਰੀਤ ਕੌਰ ਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਤੁਹਾਡਾ ਕੀ ਇਰਾਦਾ ਹੈ, ਤੇ ਉਹਨੇ ਬੜੀ ਨਿਮਰਤਾ ਨਾਲ ਕਿਹਾ ਕਿ ਵੱਡਿਆਂ ਦਾ ਫੈਸਲਾ ਪ੍ਰਵਾਨ, ਅਸੀਂ ਆਵਾਂਗੇ।
ਪ੍ਰਵਾਨ,
ਮਤਲਬ ਜਿਹੜੀ ਕੰਚਨਪ੍ਰੀਤ ਬਾਰੇ ਇਹ ਕਿਹਾ ਜਾਂਦਾ ਸੀ ਆਮ ਆਦਮੀ ਪਾਰਟੀ ਵੱਲੋਂ ਜਾਂ ਉਹਨਾਂ ਦੀ ਲੀਡਰਸ਼ਿਪ ਵੱਲੋਂ ਕਿ ਇਹ 2027 ਦੀ ਚੋਣ ਲੜੂਗੀ, ਇਹਨਾਂ ਨੇ ਦਾ ਰਾਹ ਇੰਨਾ ਨੇੜੇ ਕਰਤਾ ਕਿ 2027 ਦੀ ਬਜਾਏ 2025 ਦੇ ਵਿੱਚ ਹੀ ਉਹਦਾ ਐਲਾਨ ਹੋ ਗਿਆ ਔਰ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੂਗੀ।
ਲੜੂਗੀ, ਨੇੜੇ ਕਰਤਾ ਬਿਲਕੁਲ ਜੀ।
ਜੇ ਤਾਂ ਐਲਾਨ ਕਰਨਾ ਹੋਵੇ ਵੀ ਹਾਰ ਗਈ ਤਾਂ ਵੱਖਰੀ ਗੱਲ ਹੈ, ਤੇ ਨਹੀਂ ਉਹ ਬੜੇ ਸ਼ਾਨ ਨਾਲ ਜਿੱਤੂਗੀ, ਤੇ ਜਿੱਤ ਕੇ ਉਹ ਆਪਣੀ ਜਿਹੜੀ ਹੈਗੀ ਹੈ ਰਾਜਸੀ ਜ਼ਿੰਦਗੀ ਦੀ ਸ਼ੁਰੂਆਤ ਕਰੂਗੀ।
ਜਿੱਤੂਗੀ, ਜੀ।
ਕੱਲ ਉਹ ਜਿਹੜੇ ਨਾਲ ਸੀ ਉਹਦੇ ਆਲੇ ਦੁਆਲੇ ਉਹ ਕਹਿੰਦੇ ਜੀ ਤੁਹਾਡਾ ਤਾਂ ਦਾਖਲਾ ਹੋ ਗਿਆ ਪੋਲਿਟਿਕਸ ਵਿੱਚ।
ਬਿਲਕੁਲ ਜੀ।
ਵੈਸੇ ਧੰਨਵਾਦ ਕਰਨਾ ਚਾਹੀਦਾ, ਮੈਂ ਤਾਂ ਮੇਰੀ ਸਵੇਰੇ ਕਿਸੇ ਅਕਾਲੀ ਲੀਡਰ ਨਾਲ ਮੇਰੀ ਗੱਲ ਹੋ ਰਹੀ ਸੀ।
ਠੀਕ ਹੈ ਜੀ।
ਉਹ ਕਹਿੰਦੇ ਕੀ ਹੈ? ਮੈਂ ਕਿਹਾ ਵੀ ਸੁਖਬੀਰ ਸਿੰਘ ਬਾਦਲ ਨੂੰ ਧੰਨਵਾਦ ਕਰਨਾ ਚਾਹੀਦਾ ਹੈ ਭਗਵੰਤ ਸਿੰਘ ਮਾਨ ਦਾ।
ਬਿਲਕੁਲ ਜੀ।
ਜੇ ਭਗਵੰਤ ਸਿੰਘ ਮਾਨ ਹੋਰੀ ਹਰਮੀਤ ਸਿੰਘ ਸੰਧੂ ਨੂੰ ਅਕਾਲੀ ਦਲ ਚੋਂ ਲਿਆ ਕੇ ਇਧਰੋਂ ਟਿਕਟ ਦੇਣ ਦਾ ਫੈਸਲਾ ਨਾ ਕਰਦੇ, ਇਧਰੋਂ ਉਹਦੇ ਤੇ ਕਾਰਵਾਈ ਨਾ ਕਰਦੇ, ਤਾਂ ਕਦੇ ਵੀ ਸੁਖਬੀਰ ਸਿੰਘ ਬਾਦਲ ਸੋਚ ਵੀ ਨਹੀਂ ਸਕਦਾ ਸੀ ਕਿ ਕੰਚਨਪ੍ਰੀਤ ਕੌਰ ਦੀ ਮਾਤਾ ਪ੍ਰਿੰਸੀਪਲ ਸੁਖਵਿੰਦਰ ਕੌਰ, ਆਪਾਂ ਉਹਨੂੰ ਆਪਦਾ ਕੈਂਡੀਡੇਟ ਬਣਾਇਆ।
ਤਾਂ ਕਰਦੇ, ਕੌਰ, ਬਿਲਕੁਲ ਬਣਾਵਾਂਗੇ, ਬਿਲਕੁਲ
ਉਹਦੇ ਕੋਲੇ 43 ਸਰਪੰਚਾਂ ਦਾ ਗਰੁੱਪ ਸੀ ਔਰ ਇੰਟੈਕਟ ਹੈ ਗਰੁੱਪ, ਇੱਕ ਅੱਧਾ ਬੇਸ਼ੱਕ ਕੋਈ ਟੁੱਟਿਆ ਹੋਵੇ, ਜੇ ਕੋਈ ਟੁੱਟੇ ਹੋਣਗੇ ਤਾਂ ਦੂਜੇ ਪਾਸੋਂ ਵੀ ਆ ਗਏ ਹੋਣਗੇ।
ਬਿਲਕੁਲ ਜੀ ਜੀ, ਦੂਜੇ ਆ ਗਏ ਹੁਣ
ਉਹ ਜਿਹੜਾ 45 ਦੇ ਕਰੀਬ ਜਿਹੜਾ ਉਹਦੇ ਕੋਲ ਇੰਟੈਕਟ ਗਰੁੱਪ ਹੈ, ਉਹ ਇੰਟੈਕਟ ਗਰੁੱਪ ਜਿੱਥੇ ਸੁਖਬੀਰ ਸਿੰਘ ਬਾਦਲ ਦਾ ਕੱਖ ਵੀ ਨਹੀਂ ਸੀ, ਅਕਾਲੀ ਦਲ ਦਾ ਕੱਖ ਵੀ ਨਹੀਂ ਸੀ, ਉੱਥੇ ਉਹਨੂੰ ਇੱਕ ਬਣਾਇਆ ਬਣਾਇਆ ਜਿਹੜਾ ਹੈਗਾ ਢਾਂਚਾ ਮਿਲ ਗਿਆ।
ਜੀ, ਬਿਲਕੁਲ ਬਿਲਕੁਲ ਗਰੁੱਪ ਮਿਲ ਗਿਆ, ਬਿਲਕੁਲ ਬਿਲਕੁਲ
ਔਰ ਉਸ ਢਾਂਚੇ ਦੇ ਨਾਲ ਫਿਰ ਜਿਹੜੀਆਂ ਸ਼ਰਾਰਤਾਂ ਕੀਤੀਆਂ, ਜਿਹੜੀਆਂ ਖੇਡਾਂ ਕੀਤੀਆਂ, ਜਿਵੇਂ ਜਵਾਕ ਖੇਡਦੇ ਹੁੰਦੇ ਨਾ, ਛੋਟੇ ਹੁੰਦੇ ਅਸੀਂ ਖੇਡਦੇ ਹੁੰਦੇ ਸੀ ਵੀ ਆਹ ਖੇਤ ਬਣਾ ਲੈਣੇ ਤੇ ਉੱਥੇ ਲਕੀਰਾਂ ਮਾਰ ਲੈਣੀਆਂ, ਵੱਟਾਂ ਪਾ ਲੈਂਦੀਆਂ ਵੀ ਪਾਣੀ ਲੱਗੀ ਜਾਂਦਾ, ਮੈਂ ਇਹਦੇ 'ਚ ਕਣਕ ਬੀਜੀ ਜਾਂਦਾ।
ਜੀ, ਬਿਲਕੁਲ ਜੀ, ਬਿਲਕੁਲ
ਮਤਲਬ ਆਮ ਆਦਮੀ ਪਾਰਟੀ ਦੀ ਜਿਹੜੀਆਂ ਉਹ ਖੇਡਾਂ ਦੀਆਂ ਖੇਡੀਆਂ।
ਖੇਡੀ ਜਾਂਦੀ, ਬਿਲਕੁਲ
ਔਰ ਉਹਨਾਂ ਖੇਡਾਂ ਦੇ ਵਿੱਚ ਮੈਨੂੰ ਬੜਾ ਅਫਸੋਸ ਹੈ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਤੇ ਬਹੁਤ ਮੈਚੁਰ ਲੀਡਰ ਹੈ, ਜਿਹੜੀਆਂ ਗੱਲਾਂ ਕੱਲ੍ਹ ਉਹ ਕਰ ਰਹੇ ਸੀ, ਉਹ ਕੱਲ੍ਹ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਰਹੇ ਸੀ, ਦੇਖੋ ਜੀ ਇਹ ਤਾਂ ਗੈਂਗਸਟਰਾਂ ਨੂੰ ਟਿਕਟ ਦੇਤੀ, ਇਹ ਤਾਂ ਫਲਾਣੇ ਨੂੰ ਦੇਤੀ, ਪਰ ਜੋ ਕੁਝ ਅਦਾਲਤ ਨੇ ਕਰਤਾ, ਅਦਾਲਤ ਨੇ ਤੁਹਾਡੀ ਸਾਰੀ ਕਾਰਵਾਈ ਦੇ ਉੱਤੇ ਕਾਟਾ ਮਾਰਤਾ।
ਬਿਲਕੁਲ ਜੀ, ਬਿਲਕੁਲ ਜੀ, ਟਿਕਟ ਦੇਤੀ, ਕਾਟਾ ਮਾਰਦਾ, ਬਿਲਕੁਲ
ਉਹਨਾਂ ਨੇ ਕਾਟਾ ਮਾਰਤਾ ਕਿ ਜੋ ਕੁਝ ਕੀਤਾ ਤੁਸੀਂ ਗਲਤ ਕੀਤਾ।
ਬਿਲਕੁਲ
ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਨਾ ਕਨਸਟੀਟਿਊਸ਼ਨ ਦੀ, ਨਾ ਦੇਸ਼ ਦੇ ਕਾਨੂੰਨ ਦੀ, ਨਾ ਤੁਹਾਨੂੰ ਅਦਾਲਤਾਂ ਦੀ, ਜਿਹੜੀਆਂ ਅਦਾਲਤਾਂ ਦੀਆਂ ਹਦਾਇਤਾਂ ਆਈਆਂ ਸੀ ਕਿ 7 ਸਾਲ ਤੋਂ ਘੱਟ ਤੱਕ ਜਿਹੜੀ ਕੈਦ ਹੋਵੇ, ਉਸ ਕੈਦ ਦੇ ਵਿੱਚ ਬੰਦੇ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਨ ਤੋਂ ਪਹਿਲਾਂ ਨੋਟਿਸ ਦੇਣਾ ਪੈਂਦਾ, ਤੁਸੀਂ ਨੋਟਿਸ ਵੀ ਨਹੀਂ ਦਿੱਤਾ।
ਜੀ, ਬਿਲਕੁਲ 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 ਜੀ,
ਸੋ ਕੁੱਲ ਮਿਲਾ ਕੇ ਮੇਰੇ ਖਿਆਲ ਮੁਤਾਬਕ ਸਰਕਾਰ ਦੇ ਅਣਜਾਣਪੁਣੇ ਨੇ ਅਕਾਲੀ ਦਲ ਜਿਹੜਾ ਇੱਕ ਤਰ੍ਹਾਂ ਨਾਲ ਹਾਸ਼ੀਏ ਤੇ ਚਲਾ ਗਿਆ ਸੀ, ਉਹਨੂੰ ਜਿਹੜਾ ਹੈਗਾ ਜੀਵਨ ਦਾਨ ਦੇ ਜੀ।
ਖਾਸ ਬਿਲਕੁਲ ਜੀ, ਜੀਵਨ ਦਾ। ਢਿੱਲੋਂ ਸਾਹਿਬ, ਦੂਜੀ ਖਬਰ ਇਹ ਹੈ ਵੀ ਇਹਨੂੰ ਰਾਜਨੀਤਿਕ ਤੌਰ ਤੇ ਦੇਖੀਏ ਤਾਂ ਕਿਹਨੂੰ ਨਫਾ ਨੁਕਸਾਨ ਹੋ ਸਕਦਾ ਇਹਦਾ, ਉਹਦੇ ਬਾਰੇ ਵੀ ਸਾਡੇ ਮਤਲਬ ਦਰਸ਼ਕਾਂ ਨੂੰ।
ਪਹਿਲਾਂ ਆਪਾਂ ਨੁਕਸਾਨ ਦੀ ਗੱਲ ਕਰਦੇ ਹਾਂ, ਨਫੇ ਦੀ ਮਗਰੋਂ ਗੱਲ ਕਰਦੇ ਹਾਂ।
ਜੀ ਜੀ,
ਨੁਕਸਾਨ ਹੈ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ 92 MLA ਦਿੱਤੇ।
MLA, ਬਿਲਕੁਲ ਜੀ,
ਉਹਨਾਂ ਨੇ ਨਹੀਂ ਦੇਖਿਆ ਵੀ ਕੌਣ ਕਿਹਦਾ ਖੁਸ਼ ਹੈ ਕਿਹਦਾ ਨਹੀਂ। ਕਿਸੇ ਸ਼ਾਇਦ ਮੇਰਾ ਖਿਆਲ ਹੈ ਅਜੇ ਤੱਕ ਹੁਣ ਤੱਕ ਤਾਂ ਲੋਕ ਨਾ ਸਿੱਖ ਗਏ ਹੋਣਗੇ, ਉਦੋਂ ਇਹ ਵੀ ਨਹੀਂ ਪਤਾ ਹੁੰਦਾ ਸੀ ਵੀ ਜਿਹੜੇ MLA ਨੂੰ ਟਿਕਟ ਦਿੱਤੀ ਹੈ ਉਹਦਾ ਨਾਂ ਕੀ ਹੈ।
ਨਾਂ ਕੀ ਹੈ, ਬਿਲਕੁਲ
ਮੈਂ ਤੁਹਾਨੂੰ ਇੱਕੋ ਹੀ ਗੱਲ ਦੱਸਦਾ, ਅਸੀਂ ਜਿਹਦੇ ਭਗਵੰਤ ਮਾਨ ਨੇ ਰੋਡ ਸ਼ੋਅ ਕੱਢਿਆ ਸਾਰੇ ਪੰਜਾਬ ਦਾ, ਮੌੜ ਤੋਂ ਅਸੀਂ ਉਹਨੂੰ ਫਾਲੋ ਕਰਨ ਲੱਗੇ ਤੇ ਤਲਵੰਡੀ ਦੇ ਜਦੋਂ ਪਿੰਡਾਂ ਚ ਆ ਗਏ ਲਾਲਿਆਣੇ ਕੋਲੇ, ਉੱਥੇ ਆ ਕੇ ਦੇਖਿਆ ਤੇ ਬੜਾ ਵੱਡਾ ਇਕੱਠ ਬੱਠ ਤੇ ਬਹੁਤ ਸਾਰੇ ਲੋਕ ਖੜੋਤੇ ਵੀ ਹੋਊਗਾ ਕੀ।
ਜੀ ਜੀ ਜੀ, ਠੀਕ ਹੈ ਜੀ,
ਉਹ ਤੋਂ ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਆਮ ਆਦਮੀ ਪਾਰਟੀ ਦਾ ਇੱਥੇ ਕੱਖ ਨਹੀਂ ਬੈਠਾ।
ਜੀ
ਤਾਂ ਉੱਥੇ ਇੱਕ ਵਿਅਕਤੀ ਮਿਲਿਆ ਸਾਨੂੰ ਤੇ ਅਸੀਂ ਪੁੱਛਣ ਲੱਗੇ ਵੀ ਹਾਂ ਵੀ ਵੋਟ ਕਿਹਦੀ, ਕਿਹਦਾ ਇੱਥੇ ਜ਼ੋਰ ਕਿਹਦਾ ਹੈ? ਉਹਦਾ ਜੀ ਝਾੜੂ ਦਾ, ਵੋਟਾਂ ਤਾਂ ਝਾੜੂ ਨੂੰ ਪੈਣਗੀਆਂ।
ਜੀ,
ਮੈਂ ਕਿਹਾ ਵੀ ਕਿਵੇਂ ਪੈਣਗੀਆਂ? ਉਹਨੇ ਐ ਸਾਹਮਣੇ ਇੱਕ ਸ਼ਾਂਤ ਸੀ, ਐ ਉਹਨੇ ਉਂਗਲ ਕੀਤੀ, ਕਹਿੰਦਾ ਉਹ ਤਿੰਨ ਕੋਠੀਆਂ ਦੇਖੋ। ਮੈਂ ਕਿਹਾ, ਉਹ ਕਹਿੰਦਾ ਪੱਕੇ ਕਾਂਗਰਸੀ ਹੈ, ਪਰ ਉਹ ਵੋਟਾਂ ਸਾਨੂੰ ਪਾਉਣਗੇ।
ਠੀਕ ਹੈ ਜੀ, ਠੀਕ ਹੈ ਜੀ, ਹਾਂ
ਮੈਂ ਕਿਹਾ ਕਿਹਨੂੰ ਪਾਉਣਗੇ ਤੁਹਾਡੇ ਚੋਂ? ਆ ਜਗੇ ਵਾਲੀ ਕੁੜੀ।
ਠੀਕ ਹੈ ਜੀ।
ਮੈਂ ਕਿਹਾ ਉਹਦਾ ਨਾਂ ਕੀ? ਨਾਂ ਨਹੀਂ ਮੈਨੂੰ ਪਤਾ ਕੀ ਹੈ। ਆ ਜਗੇ ਵਾਲੀ ਕੁੜੀ ਜਿਹੜੀ ਇੱਥੇ ਝਾੜੂ ਦੇ ਇਲੈਕਸ਼ਨ ਤੇ ਖੜੀ ਆਈ, ਨਿਸ਼ਾਨ ਤੇ ਖੜੀ ਹੋਈ ਆ, ਬਲਜਿੰਦਰ ਕੌਰ ਬਾਰੇ ਕਹਿ ਰਿਹਾ ਸੀ।
ਬਲਜਿੰਦਰ ਕੌਰ ਨੂੰ। ਠੀਕ ਹੈ ਜੀ।
ਮੈਂ ਉਹਦੇ ਹੀ ਕਿਹਾ ਨਾਲ ਦੇ ਬੰਦਿਆਂ ਨੂੰ, ਮੈਂ ਕਿਹਾ ਵੀ ਸਰਕਾਰ ਬਣ ਗਈ।
ਬਣ ਗਈ।
ਕਹਿੰਦਾ ਕੀ ਗੱਲ ਹੈ? ਮੈਂ ਕਿਹਾ ਜਿਹਨੂੰ ਆਪਦੀ ਜਿਹੜੀ ਐਮਐਲਏ, ਸਿਟਿੰਗ ਐਮਐਲਏ, ਸਿਟਿੰਗ ਐਮਐਲਏ ਦਾ ਨਾਮ ਹੀ ਨਹੀਂ ਪਤਾ।
ਨਾਂ ਨਹੀਂ ਪਤਾ।
ਹਾਲਾਂਕਿ ਬਲਜਿੰਦਰ ਕੌਰ ਨੇ ਉਹਦੀ ਤੀਜੀ ਇਲੈਕਸ਼ਨ ਸੀ।
ਬਿਲਕੁਲ ਜੀ।
ਪਹਿਲਾਂ 2014 ਤੇ ਉਹਨੇ ਬਾਈ ਇਲੈਕਸ਼ਨ ਲੜੀ, ਜਦੋਂ ਜੀਤ ਮਹਿੰਦਰ ਸਿੰਘ ਸਿੱਧੂ ਦੇ ਮੁਕਾਬਲੇ ਤੇ ਖੜੀ ਹੋਈ ਆ।
ਬਿਲਕੁਲ ਜੀ।
ਦੂਜੀ ਵਾਰੀ ਵੀ ਜੀਤ ਮਹਿੰਦਰ ਸਿੰਘ ਸਿੱਧੂ ਹੀ ਸੀ ਭਾਵੇਂ, ਪਰ ਉਦੋਂ ਜਿਹੜੀ ਹੈਗੀ ਆ ਉਹ ਬਾਈ ਇਲੈਕਸ਼ਨ ਸੀ, ਉਹ ਜਨਰਲ ਇਲੈਕਸ਼ਨ ਸੀ।
ਜੀ। ਜੀ।
2017 ਵਾਲੀ ਤੇ 2022 ਵਾਲੀ ਜਿਹੜੀ ਹੈ ਇਲੈਕਸ਼ਨ, ਉਹ ਵੀ ਜਨਰਲ ਇਲੈਕਸ਼ਨ ਸੀ।
ਜਨਰਲ
ਤਿੰਨ ਜਿਹੜੀ ਲਗਾਤਾਰ ਜਿੱਦੇ ਦੀ ਆਮ ਆਦਮੀ ਪਾਰਟੀ ਚੋਣ ਲੜਦੀ ਹੈ, ਉਹਦੇ ਦੀ ਕੈਂਡੀਡੇਟ ਆ ਰਹੀ ਹੈ।
ਜਿੱਤਦੀ ਆ ਰਹੀ ਹੈ। ਬਿਲਕੁਲ ਬਿਲਕੁਲ।
ਦੋ ਵਾਰੀ ਜਿੱਤ ਗਈ, ਇੱਕ ਵਾਰੀ ਉਹ ਹਾਰ ਗਈ ਸੀ ਪਹਿਲੀ ਵਾਰ।
ਜੀ।
ਤੇ ਉਹਦੇ ਹਲਕੇ ਦੇ ਬੰਦੇ ਨੂੰ ਜਿਹੜਾ ਕਹਿੰਦਾ ਵੋਟ ਅਸੀਂ ਝਾੜੂ ਨੂੰ ਪਾਵਾਂਗੇ, ਉਹਨੂੰ ਕੈਂਡੀਡੇਟ ਦਾ ਨਾਂ ਨਹੀਂ ਪਤਾ ਸੀ।
ਨਾਂ ਨਹੀਂ ਪਤਾ, ਬਿਲਕੁਲ
ਇਹ ਜਿਹੜੇ 92 ਬੰਦੇ ਲੋਕਾਂ ਨੇ ਦਿੱਤੇ ਸੀ ਨਾ, ਇਹ ਲੋਕਾਂ ਨੇ ਬਦਲਾਅ ਦੇ ਪੱਖ ਤੋਂ ਦਿੱਤੇ ਸੀ।
ਜੀ।
ਤੇ ਬਦਲਾਅ ਨੂੰ ਹੁਣ ਲੋਕਾਂ ਨੇ ਕਈ ਕਹਿੰਦੇ ਜੀ ਬਦਲਾ ਲੈਣ ਲੱਗੇ, ਕਈ ਕਹਿੰਦੇ ਜੀ ਬਦਲਾਅ ਬੌਂਦਲ ਗਿਆ।
ਬੌਂਦਲ ਗਿਆ,
ਜਿਹੜੇ ਪੁੱਠੇ ਜਿਹੇ ਫੈਸਲੇ ਲੈਣੇ, ਇੱਥੋਂ ਤਾਂ ਪਤਾ ਲੱਗਦਾ ਕਿ ਬਦਲਾਅ ਬੌਂਦਲ ਗਿਆ।
ਬੌਂਦਲਿਆ ਗਿਆ, ਬਿਲਕੁਲ ਜੀ।
ਤੇ ਜਿਹੜੇ ਹੁਣ ਜਿਸ ਢੰਗ ਦੇ ਨਾਲ ਇਹ ਕੀਤਾ, ਇਲੈਕਸ਼ਨਾਂ ਹੋ ਗਈਆਂ, ਇਲੈਕਸ਼ਨਾਂ ਤੋਂ ਬਾਅਦ ਕਦੇ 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 ਵੀ ਕਿਸੇ ਦੇ ਖਿਲਾਫ ਕੋਈ ਪਰਚਾ ਪੁਰਚਾ ਨਹੀਂ ਦਰਜ ਕਰਾਉਂਦਾ ਹੁੰਦਾ।
ਬਿਲਕੁਲ ਬਿਲਕੁਲ।
ਜਿਹੜਾ ਜਿੱਤ ਜਾਂਦਾ ਉਹ ਕਹਿੰਦਾ ਜੋ ਜਿੱਤੇ ਸੋ ਉਹੀ ਸਿਕੰਦਰ, ਉਹ ਸਿਕੰਦਰ ਸਮਝਣ ਲੱਗ ਜਾਂਦਾ ਆਪਦੇ ਆਪ ਨੂੰ, ਛੱਡੋ ਯਾਰ, ਨਿੱਕੀਆਂ ਨਿੱਕੀਆਂ ਗੱਲਾਂ ਕੀ ਕਰਨੀਆਂ।
ਬਿਲਕੁਲ ਬਿਲਕੁਲ ਬਿਲਕੁਲ। ਕੀ ਕਰਨੀ।
ਉਹ ਕਦੇ ਮਤਲਬ ਬਦਲੇ ਚੋਂ ਨਹੀਂ ਲੈਂਦੇ। ਲੇਕਿਨ ਮੈਨੂੰ ਲੱਗਦੀ ਹੈ ਕਿ ਇਹ ਤਾਂ ਬਦਲੇ ਵਾਲੀ ਕਾਰਵਾਈ ਸ਼ੁਰੂ ਹੋ ਗਈ।
ਬਿਲਕੁਲ ਜੀ।
ਔਰ ਨਾਲ ਅਗਲੀ ਗੱਲ ਇਹ ਹੈ ਵੀ ਇਹਦੇ ਤੇ ਮੈਨੂੰ ਥੋੜਾ ਜਿਹਾ ਨਾ ਅਫਸੋਸ ਤੇ ਵੀ ਅਫਸੋਸ ਵੀ ਹੁੰਦਾ ਤੇ ਤਰਸ ਵੀ ਆਉਂਦਾ ਵੀ ਸਾਡੀ ਬਿਊਰੋਕ੍ਰੇਸੀ ਕਿਹੋ ਜਿਹੀ ਬਣੀ।
ਕਿਹੋ ਜਿਹੀ ਬਣ ਗਈ।
ਮੈਂ ਤੁਹਾਡੇ ਨਾਲ ਇੱਕ ਦਿਨ ਗੱਲ ਕੀਤੀ ਸੀ ਕਿ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੁੰਦੇ ਸੀ 1978 ਚ, ਉਹਨਾਂ ਦੇ ਕਜ਼ਨ ਨੇ ਦੋ ਬੰਦੇ ਮਾਰਤੇ ਸੀ।
ਬਿਲਕੁਲ ਜੀ। ਜੀ।
ਗੁਰਸ਼ਰਨ ਸਿੰਘ ਜੀ ਇੱਥੇ ਐਸਐਸਪੀ ਲੱਗੇ ਹੁੰਦੇ ਸੀ, ਉਹਨਾਂ ਨੇ ਮੁੱਖ ਮੰਤਰੀ ਦੀ ਪਰਵਾਹ ਨਹੀਂ ਕੀਤੀ ਸੀ, ਪਰਚਾ ਦਰਜ ਕਰਵਾ ਕੇ ਗ੍ਰਿਫਤਾਰੀ ਕੀਤੀ, ਅੰਦਰ ਭੇਜਿਆ।
ਠੀਕ ਹੈ ਜੀ। ਠੀਕ ਹੈ ਜੀ।
ਵੱਖਰੀ ਗੱਲ ਹੈ ਕਿ ਬਾਅਦ ਦੇ ਵਿੱਚ ਉਹਨਾਂ ਦਾ ਕੰਪਰੋਮਾਈਜ਼ ਹੋ ਗਿਆ ਤੇ ਬੰਦਾ ਬਰੀ ਹੋ ਗਿਆ।
ਜੀ।
ਪਰ ਮੁੱਖ ਮੰਤਰੀ ਦੇ ਕਜ਼ਨ ਨੂੰ, ਸਕੇ ਚਾਚੇ ਦੇ ਪੁੱਤ ਨੂੰ ਗ੍ਰਿਫਤਾਰ ਕਰਨਾ, ਉਹ ਵੀ ਅਫਸਰ ਹੁੰਦੇ ਸੀ।
ਬਿਲਕੁਲ ਜੀ। ਬਿਲਕੁਲ।
ਤੇ ਜਿੱਦਣ ਵੋਟਾਂ ਪੈਂਦੀਆਂ, ਮੈਨੂੰ ਤਾਂ ਐਸਐਸਪੀ ਸਾਹਿਬ ਜਿਹੜਾ ਇਹਨੂੰ ਇਲੈਕਸ਼ਨ ਕਮਿਸ਼ਨ ਨੇ ਲਾਇਆ ਸੀ, ਉਹਨਾਂ ਦੇ ਤੇ ਉਹ ਕਹਿ ਰਹੇ ਆ, ਜਦੋਂ ਕੰਚਨਪ੍ਰੀਤ ਕੌਰ ਔਰ ਨਛੱਤਰ ਗਿੱਲ ਆਉਂਦੇ ਆ ਤੇ ਉਹ ਆਪਦੀ ਗੱਲ ਕਰਦੇ ਆ, ਪੰਜ ਤੋਂ ਵੱਧ ਨਹੀਂ ਚੱਲ ਸਕਦੇ ਤੁਸੀਂ, ਵਿਕਟਮ ਕਾਰਡ ਨਾ ਖੇਲੋ, ਇਹ ਨਹੀਂ ਇਹਨਾਂ ਦੀ ਵੀਡੀਓਗ੍ਰਾਫੀ ਕਰੋ ਇਹਨਾਂ ਦੀ।
ਲਾਇਆ ਸੀ, ਬਿਲਕੁਲ ਬਿਲਕੁਲ। ਗੱਲ ਕਰਦੇ ਨਾ, ਬਿਲਕੁਲ।
ਪਤਾ ਤਾਂ ਉੱਥੇ ਹੀ ਲੱਗ ਗਿਆ ਸੀ ਕੀ ਕਰਦੇ ਤੁਸੀਂ, ਕਿਉਂਕਿ ਉਹਨਾਂ ਨੇ ਕਿਹਾ ਵੀ ਚਿਰ ਸਥਾਈ ਹੈ ਵੀ ਆਪਾਂ ਨੂੰ ਉਹਨਾਂ ਨੂੰ ਗਾਂਹ ਨੂੰ ਵੀ ਐਸਐਸਪੀ ਰੱਖਣਗੇ।
ਵੀਡੀਓਗ੍ਰਾਫੀ ਕਰੋ, ਉੱਥੇ ਲੈ ਕੀ ਕਰਦੇ ਹੋ। ਬਿਲਕੁਲ ਬਿਲਕੁਲ ਜੀ।
ਹੁਣ ਇਹ ਪਤਾ ਨਹੀਂ ਕਿ ਆਹ ਮਾਮਲਾ ਜਦੋਂ ਇਹ ਹਾਈ ਕੋਰਟ ਫੇਰ ਜਾਊਗਾ, ਐਡੀ ਗੱਲ ਨਹੀਂ ਵੀ ਇੱਥੇ ਖੜ ਜਾਊਗਾ, ਇਹ ਹਾਈ ਕੋਰਟ ਪਤਾ ਨਹੀਂ ਫਿਰ ਕਿਹਨੂੰ ਕਿਹਨੂੰ ਤੋਰਿਆ ਜਾਵੇ।
ਜਾਊਗਾ, ਬਿਲਕੁਲ ਜੀ। ਖੜ ਜਾਊ, ਬਿਲਕੁਲ ਜੀ।
ਮਤਲਬ ਅਫਸਰ ਜਿਹੜੀ ਚੀਜ਼ ਦੀ ਤਨਖਾਹ ਲੈਂਦੇ ਆ ਖਜ਼ਾਨੇ ਤੋਂ, ਲੋਕਾਂ ਦੇ ਪੈਸੇ ਚੋਂ ਤਨਖਾਹ ਲੈਂਦੇ ਆ, ਘੱਟੋ ਘੱਟ ਤੁਸੀਂ ਆਪਦੇ ਅਹੁਦੇ ਨਾਲ ਤਾਂ ਇਨਸਾਫ ਕਰੋ ਨਾ।
ਅਹੁਦੇ, ਬਿਲਕੁਲ ਜੀ, ਬਿਲਕੁਲ।
ਉਹ ਤੁਸੀਂ ਇੱਕ ਮਤਲਬ ਵੱਡੇ ਅਹੁਦਿਆਂ ਤੇ ਲੱਗਣ ਵਾਸਤੇ, ਐਸਐਸਪੀ ਲੱਗਣ ਵਾਸਤੇ ਦਾ ਮਤਲਬ ਕੋਈ ਲਾਲਚ ਹੈ, ਜਾਂ ਡੀਐਸਪੀ ਲੱਗਣ ਵਾਸਤੇ ਕੋਈ ਲਾਲਚ ਹੈ ਕਿ ਜੋ ਪੈਸੇ ਕਮਾਉਣੇ।
ਲਾਲਚ ਹੈ, ਬਿਲਕੁਲ ਜੀ। ਲਾਲਚ ਹੈ, ਬਿਲਕੁਲ।
ਜੇ ਇਕੱਲਾ ਇਹੀ ਹੋਵੇ, ਤਨਖਾਹ ਤਾਂ ਤੁਹਾਨੂੰ ਕਿਤੇ ਲਾ ਦਿਓ ਉੱਥੇ ਹੀ ਆਉਣਾ।
ਉੱਥੇ ਮਿਲਣੀ ਹੈ,
ਜਿਹੜੇ ਅਫਸਰ ਨੂੰ ਅਜੇ ਤੱਕ ਪੋਸਟਾਂ ਨਹੀਂ ਦਿੱਤੀਆਂ, ਤਨਖਾਹ ਤਾਂ ਉਹਨਾਂ ਨੂੰ ਵੀ ਮਿਲਦੀ।
ਬਿਲਕੁਲ। ਉਹਨਾਂ ਨੂੰ ਮਿਲਦੀ ਹੈ ਜੀ,
ਤੁਸੀਂ ਮਤਲਬ ਜਿਹੜੀ ਇਹ ਗੱਲ ਕਰਦੇ, ਤਾਂ ਇਹ ਗੱਲ ਗਲਤ।
ਜੀ।
ਦੂਜੀ ਗੱਲ ਜਿਹੜੀ ਹੈ ਅਣਜਾਣਪੁਣਾ ਆਮ ਆਦਮੀ ਪਾਰਟੀ ਦਾ, ਤੇ ਲੋਕ ਜਿਹੜੇ ਹੈ ਨਾ, ਲੋਕ ਜਿਹੜੀ ਹੈ ਉਹਨਾਂ ਦਾ ਮਨ ਹੈ ਜਿਹੜਾ, ਪੰਜਾਬ ਦੇ ਵਿੱਚ ਮੇਰੀ ਸਮਝ ਹੈ ਕਿ ਪੋਜ਼ਿਟਿਵ ਇਲੈਕਸ਼ਨ ਕਦੇ ਨਹੀਂ ਹੁੰਦੀ।
ਜੀ। ਬਿਲਕੁਲ ਜੀ।
ਇਹ ਨਹੀਂ ਹੁੰਦੀ ਕਿ ਫਲਾਨੀ ਪਾਰਟੀ ਚੰਗੀ ਹੈ, ਫਲਾਨਾ ਕੈਂਡੀਡੇਟ ਚੰਗਾ, ਆਪਾਂ ਵੋਟ ਉਹਨੂੰ ਪਾ ਦਿਓ, ਕਹਿੰਦੇ ਇਹਦੇ ਰਗੜੇ ਕੱਢਣੇ, ਜਿਹੜਾ ਬੈਠਾ ਨਾ ਉਹਦੇ ਰਗੜੇ ਕੱਢਣ ਵਾਲੀ ਗੱਲ ਹੈ।
ਇਹਦੇ ਰਗੜੇ ਕੱਢਣੇ, ਸਹੀ ਹੈ।
ਇੱਥੇ ਹੁਣ ਜਿਹੜੀ ਆਮ ਆਦਮੀ ਪਾਰਟੀ ਨੇ ਜੋ ਕੁਝ ਕੀਤਾ, ਜਿਹਨਾਂ ਨੂੰ 92 ਸੀਟਾਂ ਮਿਲ ਗਈਆਂ ਸੀ, ਤੇ ਪੰਜਾਬ ਦੇ ਪਿੰਡ ਪਿੰਡ 'ਚ ਹੁਣ ਇਹ ਗੱਲ ਚੱਲੂਗੀ, ਉਹ ਯਾਰ ਧੀ ਧਿਆਣੀ ਤੇ ਵੀ ਪਰਚਾ ਦਿੱਤਾ, ਉਹਦੀ 2.5 ਮਹੀਨਿਆਂ ਦੀ ਜਵਾਕੜੀ ਆ ਯਾਰ, ਉਹਨੂੰ ਵੀ ਫੜ ਕੇ ਅੰਦਰ ਕਰਤਾ।
ਪਰਚਾ ਦਿੱਤਾ, ਅੰਦਰ ਕਰਤਾ।
ਆਹ ਚੀਜ਼ ਜਦੋਂ ਚੱਲੂਗੀ ਨਾ, ਤੁਸੀਂ ਦੇਖੋਗੇ ਸਹੀ, ਇਹਦੇ 'ਚ ਆਮ ਆਦਮੀ ਪਾਰਟੀ ਕਿਸੇ ਭੁਲੇਖੇ 'ਚ ਨਾ ਰਹੇ, ਬਹੁਤ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਇਹਨਾਂ ਨੂੰ।
ਭੁਲੇਖੇ 'ਚ। ਜੀ ਜੀ।
ਤੇ ਨਫਾ ਕਿਹਨੂੰ ਹੋਊਗਾ? ਨਫੇ ਬਾਰੇ ਆਪਾਂ ਪਹਿਲਾਂ ਹੀ ਕਹਿ ਚੁੱਕੇ ਕਿ ਦੇਖੋ ਗੱਲ ਇਹ ਹੈ, ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਨੰਬਰ 2 ਤੇ ਆਉਣ ਨਾਲ ਅਕਾਲੀ ਦਲ ਨੂੰ ਜੀਵਨਦਾਨ ਮਿਲ ਗਿਆ।
ਬਿਲਕੁਲ ਜੀ।
ਆਹ ਜਿਹੜੀ ਕੱਲ੍ਹ ਇਹਨਾਂ ਨੇ ਕਾਰਵਾਈ ਕੀਤੀ ਹੈ, ਉੱਥੇ ਉਹਨਾਂ ਨੂੰ ਇੱਕ ਲੀਡਰ ਮਿਲ ਗਈ।
ਲੀਡਰ ਮਿਲ ਗਈ।
ਹਾਲਾਂਕਿ ਬਿਕਰਮ ਸਿੰਘ ਮਜੀਠੀਆ ਦੇ ਅੰਦਰ ਜਾਣ ਤੋਂ ਬਾਅਦ ਲੋਕ ਕਹਿੰਦੇ ਸੀ ਅਕਾਲੀ ਦਲ ਕੋਲ ਹੋ ਕੀ ਗਿਆ।
ਹੋ ਕੀ ਗਿਆ।
ਬਿਕਰਮ ਸਿੰਘ ਮਜੀਠੀਆ ਦੀ ਗੈਰ ਮੌਜੂਦਗੀ ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਹੈ, ਉਸ ਇਲੈਕਸ਼ਨ 'ਚ ਨੰਬਰ 2 ਤੇ ਆਉਣਾ ਔਰ ਨੰਬਰ 2 ਦੇ ਵਿੱਚ ਇੱਕ ਲੀਡਰ ਦਾ 32 ਸਾਲਾਂ ਦੀ ਕੁੜੀ ਦਾ ਚਮਕਣਾ, ਉਹਦੇ ਵਿੱਚ ਨਿਮਰਤਾ ਕਿੰਨੀ ਹੈ, ਕਿੰਨੇ ਵਧੀਆ ਤਰੀਕੇ ਨਾਲ ਉਹ ਗੱਲ ਕਰਦੇ, ਉਹ ਚਮਕਣਾ, ਉਹਨਾਂ ਨੂੰ ਇੱਕ ਕੈਂਡੀਡੇਟ ਵੀ ਮਿਲ ਗਈ, ਉਹਨਾਂ ਨੂੰ ਇੱਕ ਲੀਡਰ ਵੀ ਮਿਲ ਗਈ, ਲੀਡਰ ਉਹਨਾਂ ਨੂੰ ਇੱਕ ਫੀਮੇਲ ਮਿਲ ਗਈ।
ਬਿਲਕੁਲ ਜੀ। ਚਮਕਣਾ, ਲੀਡਰ ਮਿਲ ਗਈ। ਬਿਲਕੁਲ ਜੀ।
ਲੀਡਰ ਉਹ ਹੈ ਜਿਹਨੂੰ ਬੋਲਣਾ ਵੀ ਆਉਂਦਾ, ਲੀਡਰ ਉਹ ਹੈ ਜਿਹਨੂੰ ਤੁਰੰਤ ਫੈਸਲੇ ਵੀ ਲੈਣੇ ਆਉਂਦੇ, ਲੀਡਰ ਉਹ ਹੈ ਜਿਹਦੀ ਸਾਹਮਣੇ ਖੜ ਕੇ ਸਟੇਟ ਨੂੰ ਵੀ ਚੁਣੌਤੀ ਦੇ ਸਕਦੀ ਹੈ, ਤੇ ਇਹਦੇ ਨਾਲ ਤਾਂ ਉਹਨਾਂ ਨੂੰ ਬਹੁਤ ਫਰਕ ਪੈਂਦਾ।
ਬਿਲਕੁਲ। ਲੈਣੇ ਆਉਂਦੇ ਜੀ। ਚੁਣੌਤੀ ਦੇ ਸਕਦੀ। ਬਿਲਕੁਲ ਜੀ।
ਇਹ ਦੇਖੋ ਕਿ ਕੱਲ ਜਦੋਂ ਜਿਸ ਵੇਲੇ ਇਹ ਸਾਰੀਆਂ ਖਬਰਾਂ ਆ ਰਹੀਆਂ ਸੀ, ਹਾਈ ਕੋਰਟ ਨੇ ਹੁਕਮੇ ਕਰਤਾ, ਉਸੇ ਵੇਲੇ ਟ੍ਰਿਬਿਊਨ ਦੇ ਵਿੱਚ ਮੇਰਾ ਖਿਆਲ ਹੈ ਵੀ ਉਹਨਾਂ ਦਾ ਪੱਤਰਕਾਰ ਇੱਕ ਖਬਰ ਆਪਦੀ ਦਾ ਪਿੱਛਾ ਕਰ ਰਿਹਾ ਸੀ।
ਠੀਕ ਹੈ ਜੀ।
ਤੇ ਅਲਟੀਮੇਟਲੀ ਅੱਜ ਸਵੇਰੇ ਜਦੋਂ ਅਰਲੀ ਇਨ ਦੀ ਮਾਰਨਿੰਗ ਮੈਂ ਆਨਲਾਈਨ ਅਖਬਾਰ ਦੇਖਿਆ, ਅਜੇ ਤੱਕ ਕੰਚਨਪ੍ਰੀਤ ਵਾਲੀ ਤਾਂ ਖਬਰ ਹੀ ਨਹੀਂ ਆਈ ਸੀ।
ਖਬਰ ਹੀ ਨਹੀਂ ਆਈ।
ਇੱਕ ਹੋਰ ਖਬਰ ਆਈ ਪਈ ਸੀ ਕਿ ਮਿਸਟਰ ਗੁਰਦੀਪ ਸਿੰਘ ਬਾਠ ਅਕਾਲੀ ਦਲ ਜੁਆਇਨ ਕਰ ਸਕਦਾ ਹੈ।
ਅੱਛਾ ਜੀ।
Who is Gurdeep Singh Bath?
ਜੀ।
Gurdeep Singh Bath ਉਹ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਬਰਨਾਲਾ ਜ਼ਿਲ੍ਹੇ ਦਾ ਪ੍ਰਧਾਨ ਰਿਹਾ।
ਅੱਛਾ ਜੀ।
ਉਹ ਬੰਦਾ ਜ਼ਿਲ੍ਹਾ ਯੋਜਨਾ ਕਮੇਟੀ ਦਾ ਚੇਅਰਮੈਨ ਰਿਹਾ।
ਚੇਅਰਮੈਨ, ਬਿਲਕੁਲ
ਉਹ ਬੰਦਾ ਟਿਕਟ ਮੰਗਦਾ ਸੀ ਬਰਨਾਲੇ ਦੀ ਬਾਈ ਇਲੈਕਸ਼ਨ ਵਾਸਤੇ, ਲੇਕਿਨ ਟਿਕਟ ਉਹਨੂੰ ਨਹੀਂ ਲੈਣ ਦਿੱਤੀ ਮੀਤ ਹੇਅਰ ਨੇ।
ਜੀ। ਜੀ।
ਮੀਤ ਹੇਅਰ ਨੇ ਆਪਦੇ ਵਿਸ਼ਵਾਸ ਪਾਤਰ ਨੂੰ ਟਿਕਟ ਦਵਾਤੀ।
ਠੀਕ ਬਾਤ।
ਉਹ ਬੰਦੇ ਨੇ ਇਹੀ ਗੱਲ ਕਰ ਲਈ ਵੀ ਮਾਸੀ ਦੇ ਪੁੱਤ ਨੂੰ ਟਿਕਟ ਦਵਾਤੀ, ਯਾਰ ਮੇਰਾ ਹੱਕ ਬਣਦਾ ਸੀ, ਮੈਂ ਲੈਕਚਰਾਰ ਸੀ, ਮੈਂ ਪੜ੍ਹਾਉਂਦਾ ਰਿਹਾ ਸੀ, ਮੈਨੂੰ ਤਾਂ ਟਿਕਟ ਨਹੀਂ ਦਿੱਤੀ।
ਜੀ। ਬਿਲਕੁਲ ਜੀ।
ਨਤੀਜਾ ਇਹ ਹੋਇਆ ਕਿ ਬੰਦੇ ਦੀ 16-17 ਹਜ਼ਾਰ ਵੋਟ ਇੰਡੀਪੈਂਡੈਂਟ ਹੈ।
ਇੰਡੀਪੈਂਡੈਂਟ।
ਹੁਣ ਗੱਲ ਤਾਂ ਇਹ ਸੀਗੀ ਕਿ ਸੁਖਬੀਰ ਸਿੰਘ ਬਾਦਲ ਦੇ ਕੋਲੇ ਲੱਗਦਾ ਤਾਂ ਇਹ ਸੀ ਵੀ ਗਿਆ ਸੰਗਰੂਰ ਜ਼ਿਲ੍ਹਾ ਗਿਆ, ਇੱਕ ਪਾਸੇ ਉੱਥੇ ਆ ਗਏ ਬਰਨਾਲਾ ਪਰਿਵਾਰ, ਦੂਜੇ ਪਾਸੇ ਆ ਗਏ ਢੀਂਡਸਾ ਪਰਿਵਾਰ, ਸੰਤ ਬਲਬੀਰ ਸਿੰਘ ਘੁੰਸ ਵਰਗੇ, ਗੋਬਿੰਦ ਸਿੰਘ ਲੌਂਗੋਵਾਲ ਵਰਗੇ ਸਾਰੇ ਛੱਡ ਗਏ।
ਜੀ ਜੀ। ਬਿਲਕੁਲ ਜੀ। ਜੀ। ਦਿਗਵਜੇ।
ਤੇ ਆ ਵੀ ਸੁਖਬੀਰ ਕੋਲੇ ਰਹਿ ਕੀ ਗਿਆ, ਅਕਾਲੀ ਦਲ ਕੋਲੇ ਰਹਿ ਕੀ ਗਿਆ?
ਉਹ ਰਹਿ ਕੀ ਗਿਆ।
ਤੇ ਜਦੋਂ ਹੁਣ ਆ ਗਿਆ ਤੁਹਾਡਾ ਗੁਰਦੀਪ ਸਿੰਘ ਬਾਠ ਜੁਆਇਨ ਕਰਦਾ ਹੈ, ਜੇ ਗੁਰਦੀਪ ਸਿੰਘ ਬਾਠ ਜੁਆਇਨ ਕਰੂਗਾ ਤਾਂ ਉਹ ਇੱਕ ਮਤਲਬ ਜਿਹੜਾ ਹੈ ਇਕੱਲਾ ਇਹ ਨਹੀਂ ਕਿ ਬਰਨਾਲਾ ਸੀਟ ਦੀ ਵੋਟ ਲੈ ਕੇ ਆਊਗਾ, ਉਹ ਜ਼ਿਲ੍ਹੇ ਦਾ ਰਿਹਾ, ਬਰਨਾਲਾ ਜ਼ਿਲ੍ਹੇ ਦਾ ਰਿਹਾ, ਉਹ ਬਰਨਾਲਾ ਜ਼ਿਲ੍ਹੇ ਦੇ ਵਿੱਚ ਬੰਦਾ ਮਾਰ ਕਰੂਗਾ ਤੇ ਉਹਨੂੰ ਦੇਖ ਕੇ ਜੇ ਹੋਰ ਪਤਾ ਨਹੀਂ ਕਿੰਨੇ ਕਹੋਗੇ।
ਜੀ। ਜੀ। ਬਰਨਾਲਾ, ਬਿਲਕੁਲ ਬਿਲਕੁਲ। ਜ਼ਿਲ੍ਹੇ ਦਾ, ਬਿਲਕੁਲ, ਸਾਰਾ ਸਾਰਾ ਆਲਾ ਦੁਆਲਾ। ਬਿਲਕੁਲ ਜੀ।
ਨਤੀਜਾ ਇਹ ਹੈ ਕਿ ਉਹਦੇ 'ਚ ਡੈਫੀਨਿਟਲੀ ਜਿਹੜੀ ਆਪ ਐਕਸਰਸਾਈਜ਼ ਕੀਤੀ ਹੈ ਕੰਚਨਪ੍ਰੀਤ ਕੌਰ ਵਾਲੀ, ਪਰਚੇ ਦਰਜ ਕਰਾਉਣ ਵਾਲੀ, ਜਿਹਨੂੰ ਆਪਾਂ ਕਹਾਂਗੇ ਬਦਲੇ ਵਾਲੀ ਭਾਵਨਾ, ਬਦਲੇ ਵਾਸਤੇ ਜਦੋਂ ਬਦਲਾਅ ਬੌਂਦਲ ਗਿਆ ਤਾਂ ਉਹਦਾ ਡੈਫੀਨਿਟਲੀ ਫਾਇਦਾ ਜਿਹੜਾ ਹੈ ਸੁਖਬੀਰ ਬਾਦਲ ਨੂੰ ਹੋਊਗਾ, ਅਕਾਲੀ ਦਲ ਨੂੰ ਹੋਊਗਾ, ਨੁਕਸਾਨ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਨੂੰ ਹੋਊਗਾ।
ਜੀ ਜੀ, ਬੌਂਦਲ ਗਿਆ, ਆਪ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਕਿਤੇ ਇਹ ਨਾ ਸਰੋਤੇ ਜਾਂ ਦਰਸ਼ਕੋ ਸਾਡੇ ਸਮਝੋ ਵੀ ਅਕਾਲੀ ਦਲ ਦੇ ਰਿਲੇਟਡ ਕੋਈ ਇਹ ਗੱਲਬਾਤ ਹੈਗੀ ਹੈ, ਕੋਈ ਐਸਾ ਲੈਣਾ ਦੇਣਾ ਨਹੀਂ। ਖਬਰ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਤੁਹਾਡਾ ਅਕਾਲੀ ਦਲ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਇਸ ਮਾਮਲੇ 'ਚ। ਤੇ ਮੇਰੇ ਵੱਲੋਂ ਢਿੱਲੋਂ ਸਾਹਿਬ ਨੂੰ ਮਤਲਬ ਹਾਂਜੀ ਹਾਂਜੀ, ਬਿਲਕੁਲ ਢਿੱਲੋਂ ਸਾਹਿਬ,
ਮੈਂ ਵੀ ਕਲੈਰਿਟੀ ਕਰ ਦਿਆਂ, ਸਾਡੀ ਬਹੁਤ ਨਿਮਰ ਦਰਸ਼ਕ ਸਹਿਬਾਨ ਜਿਹੜੇ ਹੈਗੇ ਉਹ ਕਈ ਵਾਰੀ ਕਹਿੰਦੇ ਤੁਹਾਡੇ ਸੁਭਾਅ 'ਚ ਫਰਕ ਪਾ ਗਿਆ, ਅਸੀਂ ਕਰੀਏ ਕੀ?
ਬਿਲਕੁਲ ਫਰਕ ਕਰੀਏ ਕੀ, ਬਿਲਕੁਲ
ਜੇ ਭਗਵੰਤ ਮਾਨ ਦੀ ਸਰਕਾਰ ਆ ਕੁਛ ਨਾ ਕਰਦੀ, ਜੇ ਕੇਜਰੀਵਾਲ ਤੇ ਸਿਸੋਦੀਆ ਅੱਜ ਸਾਮ ਦਾਮ ਦੇ ਦੰਡ ਭੇ ਵਾਲੀ ਗੱਲ ਨਾ ਕਰਦੀ ਤੇ ਸਾਡੇ ਕੋਲ ਖਬਰ ਕਿੱਥੋਂ ਆਉਂਦੀ?
ਬਿਲਕੁਲ ਜੀ, ਕਿੱਥੋਂ ਆਉਂਦੀ, ਬਿਲਕੁਲ
ਅਸੀਂ ਖਬਰ, ਜਿਹੜੀ ਖਬਰ ਅੱਜ ਦੀ ਵਰਨਿੰਗ ਨਿਊਜ਼ ਹੈ, ਉਹ ਵਰਨਿੰਗ ਨਿਊਜ਼ ਦਾ ਵਿਸ਼ਲੇਸ਼ਣ ਕਰਨਾ ਹੀ ਕਰਨਾ ਹੈ।
ਜੀ,
ਅਸੀਂ ਜੋ ਸਾਡੀ ਸਮਝ ਬਣਦੀ ਹੈ ਕਿ ਆਹ ਫਾਇਦਾ ਤੇ ਆਹ ਨੁਕਸਾਨ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ।
ਬਿਲਕੁਲ ਨੁਕਸਾਨ
ਇਸ ਕਰਕੇ ਪੱਤਰਕਾਰ ਜਿਹੜਾ ਹੁੰਦਾ, ਪੱਤਰਕਾਰ ਦੀ ਕੋਈ ਪਾਰਟੀ ਨਹੀਂ ਹੁੰਦੀ।
ਸਾਡਾ, ਬਿਲਕੁਲ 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 ਬਿਲਕੁਲ
ਪੱਤਰਕਾਰ ਦੀ ਇਹ ਠੀਕ ਹੈ ਵਿਚਾਰਧਾਰਾ ਮੇਰੀ ਵੀ ਹੈਗੀ ਹੈ, ਵਿਚਾਰਧਾਰਾ ਹੋਰਾਂ ਪੱਤਰਕਾਰਾਂ ਦੀ ਵੀ ਹੁੰਦੀ ਹੈ, ਤੇ ਕਦੇ ਵੀ ਮਤਲਬ ਕਲਮ ਨਿਰਪੱਖ ਨਹੀਂ ਹੁੰਦੀ, ਕਲਮ ਦਾ ਵੀ ਇੱਕ ਧੜਾ ਹੁੰਦਾ ਹੈ।
ਬਿਲਕੁਲ ਜੀ ਜੀ ਜੀ,
ਪਰ ਸਾਡਾ ਧੜਾ ਜਿਹੜਾ ਹੈਗਾ ਉਹ ਲੁੱਟੇ ਜਾਣ ਵਾਲਿਆਂ ਦਾ ਹੈ, ਲੁੱਟਣ ਵਾਲਿਆਂ ਦਾ ਨਹੀਂ।
ਬਿਲਕੁਲ ਬਿਲਕੁਲ
ਅਸੀਂ ਲੁੱਟਣ ਵਾਲਿਆਂ ਦੇ ਖਿਲਾਫ ਆ, ਲੁੱਟੇ ਜਾਣ ਵਾਲਿਆਂ ਦੀ ਅਸੀਂ ਮਤਲਬ ਜਿਹੜੀ ਜ਼ੁਬਾਨ ਬਣੇ ਹੋਏ ਆ ਉਹ ਬਣਦੇ ਆ।
ਬਿਲਕੁਲ ਜੀ
ਅਸੀਂ ਆਪਦੀ ਥਾਂ ਦੇ ਉੱਤੇ ਕਿੰਨੇ ਕਿੰਨੇ ਅਫਸਰਾਂ ਦੇ ਨਾਲ ਪੰਗੇ ਲੈਂਦੇ ਆ,
ਬਿਲਕੁਲ ਜੀ,
ਜਾ ਕੇ ਮੁਕੱਦਮੇ ਬਣਾਉਣ ਦੀਆਂ ਵੀ ਮਤਲਬ ਜਿਹੜੀਆਂ ਹੈਗੀਆਂ ਧਮਕੀਆਂ ਦਾ ਸਾਹਮਣਾ ਕਰਨਾ ਪੈਂਦਾ।
ਗੱਲਾਂ, ਬਿਲਕੁਲ ਬਿਲਕੁਲ
ਪਰ ਜਦੋਂ ਪੱਤਰਕਾਰ ਆ, ਅਸੀਂ ਮਾਈਕ ਤੇ ਬੈਠੇ ਹਾਂ ਜਾਂ ਸਾਡੇ ਹੱਥ 'ਚ ਕਲਮ ਹੈ, ਉਦੋਂ ਜੋ ਕੁਝ ਸਾਨੂੰ ਦਿਖਦਾ ਅਸੀਂ ਉਹੀ ਕਰਾਂਗੇ।
ਉਹੀ ਤਾਂ ਬਾਬਾ, ਬਿਲਕੁਲ ਜੀ।
ਸੋ ਮਾਫ ਕਰੋ, ਐਵੇਂ ਇਹ ਨਾ ਪ੍ਰਭਾਵ ਬਣਾਇਓ ਕਿ ਅਸੀਂ ਅਕਾਲੀ ਹੋ ਗਏ ਜੀ।
ਕਦੇ ਹਾਂ ਵੀ ਅਕਾਲੀ ਦਲ ਨਾਲ ਜੁੜ ਗਏ ਅਸੀਂ ਜਾਂ ਅਸੀਂ ਉਹਨਾਂ ਦੇ ਬੰਦੇ ਆ, ਨਹੀਂ ਅਸੀਂ
ਨਹੀਂ, ਇਹ ਤੋਂ ਪਹਿਲਾਂ ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ ਉਦੋਂ ਕਹਿੰਦੇ ਸੀ ਇਹ ਕਾਂਗਰਸੀ ਹੋਣਗੇ।
ਅਸੀਂ ਉਹਨਾਂ ਦੇ ਵੀ ਰਗੜੇ ਕੱਢੇ ਆ।
ਕੱਲ ਨੂੰ ਭਾਈ ਝਾੜੂ ਵਾਲਿਆਂ ਦੀ ਸਰਕਾਰ ਆ।
ਹਾਂ ਬਿਲਕੁਲ ਜੀ,
ਹਾਂ, ਇੱਕ ਗੱਲ ਮੈਂ ਦੱਸ ਦਿਆਂ ਕਿ ਪੱਤਰਕਾਰ ਜਿਹੜਾ ਅਸਲ ਪੱਤਰਕਾਰ ਹੁੰਦਾ ਹੈ ਉਹ ਸੱਤਾ ਦੇ ਖਿਲਾਫ ਹੁੰਦਾ ਤੇ ਆਪੋਜੀਸ਼ਨ ਦੇ ਪ੍ਰਤੀ ਉਹਦਾ ਨਰਮ ਗੋਸ਼ਾ ਇਸ ਲਈ ਹੁੰਦਾ ਹੈ ਕਿਉਂਕਿ ਉਹ ਸੱਤਾ 'ਚ ਨਹੀਂ, ਉਹਨਾਂ ਨੇ ਕੋਈ ਵਾਅਦੇ ਨਹੀਂ ਕੀਤੇ ਹੁੰਦੇ।
ਬਿਲਕੁਲ ਜੀ, ਸੱਤਾ ਜੀ, ਬਿਲਕੁਲ
ਉਹਨਾਂ ਨੂੰ ਜੇ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ ਲੋਕਾਂ ਨੇ ਸਜ਼ਾ ਦੇ ਦਿੱਤੀ।
ਬਿਲਕੁਲ ਬਿਲਕੁਲ
ਇਹਨਾਂ ਦੀ ਅਸੀਂ ਆਲੋਚਨਾ ਇਸ ਕਰਕੇ ਕਰਦੇ ਹਾਂ ਕਿਉਂਕਿ ਇਹਨਾਂ ਨੇ ਲੋਕਾਂ ਨੂੰ ਕਿਹਾ ਸੀ ਬਦਲ ਦਿਆਂਗੇ ਸਭ ਕੁਝ, ਤੇ ਉਹ ਆਪ ਹੀ ਬਦਲ ਕੇ ਸਾਰਾ ਕੁਝ ਕਰਦੇ ਕਰਦੇ।
ਬਦਲ ਦਿਆਂਗੇ, ਬਿਲਕੁਲ ਜੀ, ਬਦਲ ਬਦਲ ਗਿਆ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਮਿਹਰਬਾਨੀ।
ਪੇਜ ਨੂੰ ਫਾਲੋ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਨਾਲ YouTube channel ਵੀ ਸਾਡਾ ਸ਼ੁਰੂ ਕੀਤਾ ਹੋਇਆ ਬਖਤੌਰ ਢਿੱਲੋਂ ਦੇ ਨਾਮ ਦੇ ਉੱਤੇ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।